ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸਾਰੇ ਸ਼ਬਦ ਸੁਣੋ ਤੇ ਸ਼ਬਦ ਨੂੰ ਸੁਣ ਕੇ ਕਮੈਂਟ ਕਰਕੇ ਜ਼ਰੂਰ ਦੱਸੋ ਜੀ ਸ਼ਬਦ ਕਿਵੇਂ ਦਾ ਲੱਗਿਆ। ਤੇ ਸ਼ਬਦ ਵਿੱਚ ਆਪਾਂ ਆਪਣੇ ਗੁਰੂ ਨੂੰ ਨਾ ਭੁੱਲਣਾ ਤੇ ਨਾ ਹੀ ਭੁਲਾਉਣਾ। ਇਹ ਬੇਨਤੀ ਆਪਾਂ ਅਰਦਾਸ ਗੁਰੂ ਅੱਗੇ ਕਰਨੀ। ਵਾਹਿਗੁਰੂ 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 ਵਾਹਿਗੁਰੂ। ਨਾ ਵਿਸਰੀ ਨਾ ਵਿਸਾਰੀ, ਨਾ ਵਿਸਰੀ ਨਾ ਵਿਸਾਰੀ, ਨਾ ਭੁੱਲੀ ਨਾ ਭੁਲਾਈ, ਨਾ ਭੁੱਲੀ ਨਾ ਭੁਲਾਈ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਸਾਨੂੰ ਆਪਣੇ ਬਣਾ ਲੈ, ਚਰਨਾਂ ਦੇ ਨਾਲ ਲਾ ਲੈ। ਸਾਨੂੰ ਆਪਣੇ ਬਣਾ ਲੈ, ਚਰਨਾਂ ਦੇ ਨਾਲ ਲਾ ਲੈ। ਗੁਰੂ ਨਾਨਕ ਜੀ ਚਰਨਾਂ ਦੇ ਨਾਲ ਲਾ ਲੈ। ਗੁਰੂ ਨਾਨਕ ਜੀ ਚਰਨਾਂ ਦੇ ਨਾਲ ਲਾ ਲੈ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਭੁੱਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਕਿਤੇ ਮੈਂ ਭੁੱਲ ਨਾ ਜਾਵਾਂ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਨਾ ਵਿਸਰੀ ਨਾ ਵਸਾਰੀ, ਨਾ ਵਿਸਰੀ ਨਾ ਵਿਸਾਰੀ, ਨਾ ਭੁੱਲੀ ਨਾ ਭੁਲਾਈ। ਨਾ ਵਿਸਰੀ ਨਾ ਵਿਸਾਰੀ, ਨਾ ਭੁੱਲੀ ਨਾ ਭੁਲਾਈ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਤੈਨੂੰ ਭੁੱਲ ਨਾ ਜਾਵਾਂ।
ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਤੈਨੂੰ ਭੁੱਲ ਨਾ ਜਾਵਾਂ। ਵਾਹਿਗੁਰੂ ਤੇਰਾ ਸ਼ੁਕਰ ਹੈ, ਵਾਹਿਗੁਰੂ ਤੇਰੀ ਮਿਹਰ ਹੈ। ਵਾਹਿਗੁਰੂ ਤੇਰਾ ਸ਼ੁਕਰ ਹੈ, ਵਾਹਿਗੁਰੂ ਤੇਰੀ ਮਿਹਰ ਹੈ। ਨਾ ਭੁੱਲੀ ਨਾ ਭੁਲਾਈ ਜੀ, ਨਾ ਵਿਸਰੀ ਨਾ ਵਿਸਾਰੀ। ਨਾ ਵਿਸਰੀ ਨਾ ਵਿਸਾਰੀ ਜੀ, ਨਾ ਭੁੱਲੀ ਨਾ ਭੁਲਾਈ। ਵਾਹਿਗੁਰੂ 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 ਜਾਪ ਕਰਾਈ ਹਰ ਵੇਲੇ। ਵਾਹਿਗੁਰੂ ਵਾਹਿਗੁਰੂ ਜਾਪ ਕਰਾਈ, ਵਾਹਿਗੁਰੂ ਵਾਹਿਗੁਰੂ ਜਾਪ ਕਰਾਈ। ਕਲਯੁਗੀ ਝੁੱਲਿਆਂ ਤੋਂ ਬਚਾਈ, ਵਾਹਿਗੁਰੂ ਵਾਹਿਗੁਰੂ ਜਾਪ ਕਰਾਈ। ਕਲਯੁਗ ਝੁੱਲਿਆਂ ਤੋਂ ਬਚਾਈ, ਵਾਹਿਗੁਰੂ ਵਾਹਿਗੁਰੂ ਜਾਪ ਕਰਾਈ। ਚੁਗਲੀ ਨਿੰਦਿਆ ਤੋਂ ਦੂਰ ਰੱਖੀ, ਵਾਹਿਗੁਰੂ ਵਾਹਿਗੁਰੂ ਜਾਪ ਕਰਾਈ। ਵਾਹਿਗੁਰੂ ਵਾਹਿਗੁਰੂ ਜਾਪ ਕਰਾਈ, ਵਾਹਿਗੁਰੂ ਵਾਹਿਗੁਰੂ ਜਾਪ ਕਰਾਈ। ਵਾਹਿਗੁਰੂ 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 ਵਾਹਿਗੁਰੂ। ਹੱਥ ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਸਾਨੂੰ ਆਪਣਾ ਬਣਾ ਲੈ ਜੀ, ਚਰਨਾਂ ਦੇ ਨਾਲ ਲਾ ਲੈ ਜੀ। ਸਾਨੂੰ ਆਪਣਾ ਬਣਾ ਲੈ ਜੀ, ਚਰਨਾਂ ਦੇ ਨਾਲ ਲਾ ਲੈ। ਵਾਹਿਗੁਰੂ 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 ਜੀ ਤੇਰਾ ਸ਼ੁਕਰ ਹੈ। ਵਾਹਿਗੁਰੂ ਵਾਹਿਗੁਰੂ ਜੀ ਤੇਰੀ ਮਿਹਰ ਹੈ।